ਬਹਿ ਜਾਓ ਬੇਟਾ, ਬਹਿ ਜਾਓ। ਬੇਟਾ, ਮੇਰੀ ਆਵਾਜ਼ ਆ ਰਹੀ ਆ? ਬਈ ਚੁੱਪ ਕਰੋ ਸਾਰੇ, ਮੂੰਹ ਤੇ ਉਂਗਲਾਂ ਕਰੋ ਸਾਰੇ। ਆਪਾਂ ਦਸ ਪੰਦਰਾਂ ਮਿੰਟ ਲੈਣੇ ਆ, ਸਮਾਂ ਬਹੁਤ ਕੀਮਤੀ ਆ ਤੇ ਸਮੇਂ ਦਾ ਆਪਾਂ ਪੂਰਾ ਪੂਰਾ ਲਾਭ ਉਠਾਉਣਾ। ਕਰਾਂ ਸ਼ੁਰੂ ਬਈ? ਸਾਰੇ ਜਣੇ ਚੁੱਪ ਕਰੋ। ਹਾਂਜੀ ਬੇਟਾ, ਠੀਕ ਹੋ ਸਾਰੇ? Good morning. ਰੋਟੀ ਖਾ ਕੇ ਆਏ ਹੋ? ਬੋਲੋ ਫਿਰ, ਸਤਿ ਸ਼੍ਰੀ ਅਕਾਲ। ਸੋ ਬੇਟਾ, ਅਸੀਂ ਤੁਹਾਡਾ ਨਾਟਕ ਲੈ ਕੇ ਆਏ ਆ ਔਰ ਬਹੁਤ ਵਾਰ ਤੋਂ ਆਏ ਆ, ਇਸ ਲਈ ਤੁਹਾਡਾ ਫਰਜ਼ ਬਣਦਾ ਕਿ ਸਾਡਾ ਜੋ ਅਸੀਂ ਮੈਸੇਜ ਲੈ ਕੇ ਆਏ ਆ, ਧਿਆਨ ਨਾਲ ਸੁਣੋ, ਠੀਕ ਆ ਬਈ? ਮੇਰੀ ਸਮਝ ਆ ਰਹੀ ਆ ਬਈ? ਸੋ ਬੇਟਾ, ਨਾਟਕ ਲੈ ਕੇ ਆਏ ਆ, ਨਾਟਕ ਦੇਖਿਆ ਪਹਿਲਾਂ? ਮੈਂ ਵੀ ਆਇਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਆ ਸੌਰੀ, ਬਾਈ ਚ ਆਇਆ ਸੀ ਮੈਂ ਉਧਰ ਕਿਤੇ ਨਾਟਕ ਆਪਾਂ ਉਦੋਂ। ਤੁਸੀਂ ਬਹੁਤ ਸਿਆਣੇ ਹੋ। ਅਸੀਂ ਕੱਲ ਆਏ ਸੀ, ਪ੍ਰਿੰਸੀਪਲ ਸਰ ਨੂੰ ਮਿਲੇ ਤੇ ਸਰ ਕਹਿੰਦੇ ਤੁਸੀਂ ਮਾਰਨਿੰਗ ਅਸੈਂਬਲੀ ਆ ਜਾਓ। ਉਸ ਤਹਿਤ ਆਏ ਆ ਔਰ ਨਾਟਕ ਲੈ ਕੇ ਆਏ। ਛੋਟਾ ਜਿਹਾ ਹੈ ਨਾਟਕ ਆ, ਪਰ ਇਹ ਗੱਲਾਂ ਜਿਹੜੇ ਮੌਜੂਦਾ ਹਾਲਾਤ ਚੱਲ ਰਹੇ ਆ ਪੰਜਾਬ ਦੇ, ਪੰਜਾਬ ਦੇ ਪਿੰਡਾਂ ਦਾ ਬੁਰਾ ਹਾਲ ਆ, ਸ਼ਹਿਰਾਂ ਦਾ ਬੁਰਾ ਹਾਲ ਆ, ਈਵਨ ਸਾਰਾ ਪੰਜਾਬ ਹੀ ਖਰਾਬ ਹੋ ਚੁੱਕਿਆ ਹੈ, ਖਤਮ ਹੋ ਚੁੱਕਿਆ ਹੈ। ਦੋ ਗੱਲਾਂ ਲੈ ਕੇ ਆਏ ਤੁਹਾਡੇ ਆਈਆਂ। ਕਰੀਏ ਛੋਟਾ ਬੇਟਾ? ਕਰੀਏ ਸ਼ੁਰੂ? ਸੋ ਬੇਟਾ, ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਪ੍ਰਿੰਸੀਪਲ ਮੈਮ ਦਾ, ਸਾਰੇ ਹੀ ਅਧਿਆਪਕਾਂ ਦਾ, ਔਰ ਧੰਨਵਾਦ ਕਰ ਰਹੇ ਹਾਂ ਪਿਆਰੇ ਬੱਚਿਓ ਤੁਹਾਡਾ, ਜੋ ਤੁਸੀਂ ਸਮਾਂ ਦੇ ਰਹੇ ਹੋ। ਇੱਕ ਤਾੜੀ ਆਪ ਦੇ ਲਈ ਮਾਰ ਲਓ।
ਹਾਂ ਬੇਟੇ, ਬਨਾਰਸ ਮੋਹਾਲੀ ਵੱਲੋਂ ਮੰਗਲ ਮੱਤਾ ਜੀ ਤੇ ਗੁੜੀਆ ਨੇ ਇੱਕ ਤੁਹਾਨੂੰ ਪਰਿਵਾਰ ਦੀ ਕਹਾਣੀ ਦੱਸੀ ਹੈ। ਆਪਾਂ ਸਾਰੇ ਪਰਿਵਾਰ ਹੀ ਆ, ਹਨਾ? ਇਹ ਸਾਰੇ ਪਰਿਵਾਰਾਂ ਦੀ ਕਹਾਣੀ ਬਣ ਚੁੱਕੀ ਹੈ, ਆਪਣੇ ਆਸ-ਪਾਸ ਵਿਚਰਦੇ ਆ, ਆਪਾਂ ਰੋਜ਼ ਵੇਖਦੇ ਹਾਂ। ਇਸ ਲਈ ਟੀਮ ਦਾ ਮੈਂ ਆਪਣੇ ਸਕੂਲ ਦੇ ਸਕੂਲ ਮੁਖੀ ਮੈਡਮ ਰਾਜ ਕਮਲ ਜੀ, ਉਹਨਾਂ ਵੱਲੋਂ ਤੇ ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਧੰਨਵਾਦ ਕਰਦਾ। ਮੈਡਮ ਜੀ ਸਿਹਤ ਥੋੜ੍ਹਾ ਠੀਕ ਨਹੀਂ, ਤੇ ਇਸ ਲਈ ਅਸੀਂ ਸਮੁੱਚੇ ਤੌਰ ਤੇ ਸਮੁੱਚੇ ਸਟਾਫ ਵੱਲੋਂ ਤੇ ਵਿਦਿਆਰਥੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵਿਦਿਆਰਥੀਓ, ਤੁਹਾਡੇ ਤੋਂ ਇੱਕ ਆਸ ਕਰਦੇ ਹਾਂ ਵੀ ਜੇ ਇਹ ਗੱਲਾਂ ਸੁਣੀਆਂ ਨੇ, ਇਹ ਇਕੱਲੇ ਹਾਸੇ ਠੱਠੇ ਵਾਸਤੇ ਨਹੀਂ ਸੀ ਇਹ ਗੱਲਾਂ, ਇਹ ਸੋਚਣ ਵਾਸਤੇ ਸੀ। ਜਿਵੇਂ ਕੱਲ੍ਹ ਆਪਾਂ ਦੱਸਿਆ ਸੀਗਾ ਜਾਂ ਜਿੱਦੇ ਤੁਹਾਡਾ ਐਕਟੀਵਿਟੀ ਹੋਈ ਸੀਗੀ ਉਹਦੇ ਦੱਸਿਆ ਸੀ ਵੀ ਪੰਚ ਵੱਜਦੇ ਨੇ ਜਿਹੜੇ, ਉਹ ਹੱਸਣ ਵਾਸਤੇ ਨਹੀਂ, ਸੋਚਣ ਵਾਸਤੇ ਮਜਬੂਰ ਕਰਦੇ ਹੁੰਦੇ ਨੇ ਆਪਾਂ ਨੂੰ। ਹਾਸੇ ਹਾਸੇ 'ਚ ਐਡੀ ਵੱਡੀ ਗੱਲ ਕਹਿ ਜਾਣੀ ਕਿ ਸਾਡੇ ਪੰਜਾਬ ਦਾ ਐਡਾ ਬੁਰਾ ਹਾਲ ਹੋਇਆ ਪਿਆ ਕਿ ਸਾਨੂੰ ਇਸ ਤਰ੍ਹਾਂ ਦੇ ਨਾਟਕ ਹੁਣ ਸਕੂਲਾਂ ਦੇ ਵਿੱਚ ਵੀ ਕਰਨੇ ਪੈ ਰਹੇ ਨੇ, ਸੱਥਾਂ 'ਚ ਜਾ ਕੇ ਵੀ ਕਰਨੇ ਪੈ ਰਹੇ ਨੇ। ਤਾਂ ਤੁਹਾਡੇ ਤੋਂ ਆਸ ਕਰਦੇ ਹਾਂ ਵੀ ਜਿਹੜੀ ਇਹ ਗੱਲ ਤੁਸੀਂ ਸੁਣੀ ਹੈ, ਇਸ ਨੂੰ ਪੱਲੇ ਬੰਨ੍ਹ ਕੇ ਸਭ ਤੋਂ ਪਹਿਲਾਂ ਆਪਣੇ ਜੀਵਨ ਤੇ ਲਾਗੂ ਕਰੋਗੇ ਕਿ ਅਸੀਂ ਨਸ਼ਾ ਨਹੀਂ ਕਰਨਾ, ਫਿਰ ਤੁਸੀਂ ਆਸ-ਪਾਸ ਸੁਨੇਹਾ ਦਿਓਗੇ ਵੀ ਨਸ਼ਾ ਨਹੀਂ ਕਰਨਾ, ਇਹਦੇ ਮਾੜੇ ਪ੍ਰਭਾਵ ਨੇ। ਜੇ ਤੁਹਾਡੇ ਆਸ-ਪਾਸ ਵਾਲਾ, ਆਸ-ਪਾਸ ਦਾ ਮਤਲਬ ਤੁਹਾਡਾ ਕੋਈ ਸਾਥੀ ਹੈ, ਛੋਟੇ ਵੱਡਿਆਂ ਚੋਂ ਕੋਈ ਵੀ, ਜਾਂ ਤੁਹਾਡੇ ਆਂਢ ਗੁਆਂਢ 'ਚ ਹੈ ਕੋਈ ਇਸ ਤਰ੍ਹਾਂ ਦਾ ਕਰਦਾ, ਤਾਂ ਉਸ ਨੂੰ ਸਮਝਾਇਆ ਜਾ ਸਕਦਾ। ਉਸ ਨੂੰ ਕੁੱਟਣਾ ਮਾਰਨਾ ਨਹੀਂ, ਉਸ ਨੂੰ ਸਮਝਾਇਆ ਜਾ ਸਕਦਾ, ਮਾੜੇ ਪ੍ਰਭਾਵ ਦੱਸੇ ਜਾ ਸਕਦੇ ਨੇ। ਇਹ ਇੱਕ ਬਿਮਾਰੀ ਹੈ, ਨਸ਼ਾ ਵੀ ਇੱਕ ਬਿਮਾਰੀ ਹੈ। ਇਸ ਨੂੰ ਪਿਆਰ ਨਾਲ ਜਾਂ ਜਿਵੇਂ ਵੀ ਉਹ ਹਟਦਾ ਉਵੇਂ ਹਟਾਇਆ ਜਾ ਸਕਦਾ, ਜੇ ਆਪਣੇ 'ਚ ਜਜ਼ਬਾ ਹੋਵੇ, ਜੇ ਕੁਛ ਕਰਨ ਦੀ ਚਾਹਤ ਹੋਵੇ। ਇਸ ਲਈ ਅਸੀਂ ਟੀਮ ਦਾ ਇੱਕ ਵਾਰ ਫੇਰ ਆਪਣੇ ਸਕੂਲ ਮੁਖੀ ਮੈਡਮ ਰਾਜ ਕਮਲ ਜੀ, ਸਮੁੱਚੇ ਸਟਾਫ ਤੇ ਵਿਦਿਆਰਥੀਆਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੇ ਹੀ ਵਿਦਿਆਰਥੀ ਇੱਕ ਤਾੜੀ ਮਾਰ ਕੇ ਦੱਸਣਗੇ ਕਿ ਤੁਹਾਨੂੰ ਨਾਟਕ ਕਿੰਨਾ ਸੋਹਣਾ ਲੱਗਿਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹੋ ਵਾਅਦਾ ਕਰੋ ਨਸ਼ੇ ਤੋਂ ਇੰਨਾ ਦੂਰ ਰਹੋਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਉਹ ਕਹਿੰਦਾ ਨਿੰਮ, ਨਿੰਮ ਤੋਂ ਤਾਂ। ਸੋ ਬਹੁਤ ਸਿਆਣੇ ਹੋ ਤੁਸੀਂ, ਪੰਜਾਬੀ ਹੋ, ਪੰਜਾਬ ਬਾਰੇ ਪੜ੍ਹੋ ਔਰ ਚੰਗੇ ਗਾਣੇ ਸੁਣੋ ਔਰ ਦੱਬ ਕੇ ਪੜ੍ਹੋ ਔਰ ਨਸ਼ੇ ਤੋਂ ਦੂਰ ਰਹੋ। ਸੋ ਬਹੁਤ ਬਹੁਤ ਧੰਨਵਾਦ, ਤਾੜਾ ਮਾਰੋ ਆਪਦੇ ਖਿੱਚ ਕੇ। ਸੋ ਬਹੁਤ ਬਹੁਤ ਧੰਨਵਾਦ ਜੀ। ਜਾਂਦੇ ਹੋ ਕੰਪਿਊਟਰ ਲੈਬ ਦੇ ਵਿੱਚ ਨਾ, ਇਹ ਪੂਰੇ ਪੰਜਾਬ 'ਚ ਹੀ ਚੱਲ ਰਹੀ ਔਰ ਈਵਨ ਸਾਡਾ ਸੱਤਵਾਂ ਜ਼ਿਲ੍ਹਾ ਇਹ ਜਿੱਥੇ ਅਸੀਂ ਹੋਕਾ ਦੇਣ ਆਏ ਆ। ਇੱਕ ਛੋਟਾ ਜਿਹਾ ਨਾਟਕ ਆ, ਇਹ ਨਾਟਕ ਨਹੀਂਗਾ, ਇਹ ਤੁਸੀਂ ਨਾਟਕ ਤੌਰ ਤੇ ਨਹੀਂ ਦੇਖਣਾ ਇਹਨੂੰ, ਇਹਦੀ ਗੱਲ ਮੈਂ ਸਾਂਝੀ ਕਰੂੰਗਾ। ਇਹ ਤੁਹਾਡੇ ਆਂਢ ਗੁਆਂਢ ਦੀ ਆ, ਆਪਣੇ ਪੰਜਾਬ ਦੇ ਪਿੰਡਾਂ ਦੀ ਹੈ, ਸ਼ਹਿਰਾਂ ਦੀ ਗੱਲ। ਸੋ ਤੁਸੀਂ ਬੋਲਣਾ ਨਹੀਂ ਕਿਸੇ ਨੇ ਪੁੱਤ, ਤੁਹਾਨੂੰ ਕੰਮ ਦੀ ਗੱਲ ਦੱਸਣ ਆਇਆ, ਤੁਹਾਡਾ ਸਮਾਂ ਬਹੁਤ ਕੀਮਤੀ ਆ। ਦੇਖੋ ਤੁਸੀਂ ਤੁਹਾਡੇ ਪੀੜ ਲੱਗੇ ਹੋਏ ਸੀ ਤੇ ਉੱਥੇ ਤੁਹਾਨੂੰ ਤੁਹਾਡੇ ਪੀੜ ਆਫ ਕਰਾ ਕੇ ਗਰਾਊਂਡ।
ਸਿੱਖਿਆ ਮਿਲੀ? ਹਾਂਜੀ। ਕੀ ਸਿੱਖਿਆ ਮਿਲੀ? ਹੋਰ? ਸਿੱਖਣ ਨੂੰ ਬਹੁਤ ਕੁਝ ਮਿਲਿਆ ਨਾ। ਇਹਨਾਂ ਦੇ ਵਿੱਚੋਂ ਜੇ ਇਹਨਾਂ ਚੀਜ਼ਾਂ ਨੂੰ ਨਾ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਦੇ ਆਪ ਤੇ ਲਾਗੂ ਕਰ ਲਾਂਗੇ, ਫਿਰ ਅਸੀਂ ਕਾਮਯਾਬ ਹੋ ਜਾਂਗੇ। ਕਾਮਯਾਬ ਮਤਲਬ ਇੱਕ ਵਧੀਆ ਇਨਸਾਨ ਬਣਾਂਗੇ, ਠੀਕ ਹੈ? ਤੇ ਤੁਸੀਂ ਸਾਰੇ ਵੀ ਨਸ਼ੇ ਨਾ ਕਰੋ, ਮਾਤਾ ਪਿਤਾ ਦੀ ਆਗਿਆ ਮੰਨੋ, ਹਨਾ? ਇਹ ਸਾਰੀਆਂ ਗੱਲਾਂ ਦੇ ਨਾਲ ਪੁੱਤ ਤੁਸੀਂ ਵਧੀਆ ਕਿਸੇ ਆਪਦੇ ਜੀਵਨ ਦੇ ਵਿੱਚ ਸਫਲ ਹੋ ਜਾਓਗੇ, ਹਨਾ? ਨਾਟਕ ਸੋਹਣਾ ਸੀਗਾ, ਇਹਦੇ ਵਿੱਚ ਸਾਰੇ ਹੀ ਬਹੁਤ ਵਧੀਆ ਨਾਟਕ ਸੀ ਇਹਨਾਂ ਦਾ। ਦੋ ਜਣਿਆਂ ਨੇ ਆਪਾਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੈ, ਹਨਾ? ਸਾਡਾ ਇਤਿਹਾਸ ਦੱਸਿਆ ਸਾਨੂੰ, ਹੋਰ ਵੀ ਪੁਆਇੰਟ ਦੱਸੇ ਨੇ, ਧੀਆਂ ਭੈਣਾਂ ਦੀ ਇੱਜ਼ਤ ਕਰੋ, ਹਨਾ? ਇਹ ਗੱਲਾਂ ਵੀ ਆਪਦੇ ਜੀਵਨ ਦੇ ਵਿੱਚ ਲਾਗੂ ਕਰਨੀਆਂ ਨੇ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਉਹਨਾਂ ਦੀ ਇੱਜ਼ਤ ਕਰੋ, ਠੀਕ ਹੈ? ਹੁਣ ਨਹੀਂ ਹਾਂਜੀ ਬੋਲੇ? ਹਾਂਜੀ। ਫੇਰ ਸਾਰੀਆਂ ਗੱਲਾਂ ਬਹੁਤ ਵਧੀਆ ਸੀਗੀਆਂ, ਨਾਟਕ ਬਹੁਤ ਸੋਹਣਾ ਸੀ। ਤੇ ਜਿਹੜਾ ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਆਪਣੇ ਸਕੂਲ 'ਚ ਹੋ ਹੀ ਰਿਹਾ ਨਾ, ਤੁਹਾਡਾ ਟੈਸਟ ਵੀ ਲਿਆ ਗਿਆ ਹੈ ਤੇ ਬਾਕੀ ਜਿਹੜੇ ਆਉਂਦੇ ਨੇ ਕੁਲਵਿੰਦਰ ਸਰ ਇਹਨੂੰ ਕਰਵਾ ਹੀ ਰਹੇ ਨੇ ਨਾ, ਉਹਦੇ ਵਿੱਚ ਤੁਹਾਡੀ ਜਿਹੜੇ ਟੈਸਟ ਨੇ ਉਹ ਵੀ ਹੁੰਦੇ ਨੇ, ਜਿਹੜੀਆਂ ਵੀਡੀਓਜ਼ ਇਹਨਾਂ ਨੇ ਦੱਸਿਆ ਸੀ ਉਹ ਸਾਰਾ ਕੁਝ ਕੁਲਵਿੰਦਰ ਸਰ ਹੀ ਕਰ ਰਹੇ ਨੇ ਆਪਣੇ, ਠੀਕ ਹੈ। ਤੇ ਉਹਦੇ ਅਧੀਨ ਹੀ ਸੀਗਾ ਵੀ ਨਸ਼ਿਆਂ ਦੇ ਮਾੜੇ ਪ੍ਰਭਾਵ। ਇਹ ਤਾਂ ਤੁਸੀਂ ਆਪਣੇ ਪਿੰਡ 'ਚ ਵੀ ਦੇਖਦੇ ਹੋਵੋਗੇ, ਕਿਉਂਕਿ ਪਿੰਡ ਦੇ ਵਿੱਚ ਵੀ ਹੁੰਦੇ ਨੇ ਨਸ਼ੇ ਵਾਲੇ ਲੋਕ, ਤੁਸੀਂ ਦੇਖਦੇ ਹੀ ਹੋਵੋਗੇ ਕਈਆਂ ਦੇ ਘਰਾਂ ਦੇ ਵਿੱਚ ਹੀ ਸ਼ਰਾਬ ਸ਼ਰੂਬ ਵਗੈਰਾ, ਹਨਾ। ਤਾਂ ਨਾਟਕ ਬਹੁਤ ਵਧੀਆ ਸੀਗਾ, ਠੀਕ ਹੈ। ਹੁਣ ਤੁਸੀਂ ਸਾਰੇ ਲਾਈਨਾਂ ਦੇ ਵਿੱਚ ਹੋਵੇ, ਜਿਵੇਂ ਇੱਕ ਕਲਾਸ ਬੈਠੀ ਹੋਈ ਆ।